ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੀਦਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਇਹ ਗੋਨਿਆਣਾ ਮੰਡੀ ਦੇ ਰਹਿ ਜਾਂਦਾ ਹੈ। ਮੇਨ ਸੜਕ ਦੇ ਉੱਤੇ ਪੈਂਦਾ, ਜਿਹੜਾ ਬਠਿੰਡੇ ਤੋਂ ਹਾਈਵੇ ਅੱਗੇ ਕੋਟਕਪੂਰਾ ਹੋ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਲੰਘ ਜਾਂਦਾ ਹੈ। ਟੋਲ ਜਿਹੜਾ ਉਹ ਜੀਦੇ ਵਾਲਾ ਦੋਸਤੋ ਇਹਦੇ ਨੇੜ, ਤੇ ਪਿੰਡ ਜਿਹੜਾ ਉਹ ਜੀਦੇ ਦੇ ਵਿੱਚੋਂ ਅੱਜ ਵੀਡੀਓ ਬਣਾ ਰਹੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਕੋਲ ਇਹ ਦੋ ਨਗ ਵਿਕਾਊ ਅੱਜ। ਗਾਂ ਥੋੜੀ ਕੱਚੀ ਹੈ, ਦਿਨ ਹਜੇ ਲੈਂਦੀ ਹੈ, ਪਰ ਵੀਡੀਓ 'ਚ ਦਿਖਾ ਦੇਣੀ ਹੈ ਤੁਹਾਨੂੰ। ਜੇ ਪਸੰਦ ਆਊ ਤਾਂ ਕਾਲ ਕਰਕੇ ਤੁਸੀਂ ਇਹਦੇ ਬਾਰੇ ਗੱਲਬਾਤ ਕਰ ਲਿਓ। ਤੇ ਇੱਕ ਮੱਝ ਹਜੇ ਪੰਦਰਾਂ ਕੁ ਮਿੰਟ ਪਹਿਲਾਂ ਸੂ ਕੇ ਹਟੀ ਹੈ, ਇਹ ਇਹਨੇ ਬੱਚਾ ਦਿੱਤਾ ਦੋਸਤੋ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰਨਾ ਹੱਕ ਹੈ ਤੇ ਫੁੱਲ ਤਸੱਲੀ ਕਰਨੀ ਵੀ ਚਾਹੀਦੀ ਹੈ। ਆ ਕੇ ਦੇਖਿਓ, ਕੋਲ ਖੜ ਕੇ ਸਮਝੋ ਜਿਹੜਾ ਨਗ ਤੁਸੀਂ ਖਰੀਦਣਾ ਚਾਹੋਗੇ, ਗਾਂ ਜਾਂ ਮੱਝ। ਡਿਟੇਲ ਪਹਿਲਾਂ ਗਾਂ ਦੀ ਪੁੱਛਾਂਗੇ, ਕਿਉਂਕਿ ਉਦੋਂ ਬਾਅਦ 'ਚ ਇਹਨੂੰ ਅੰਦਰ ਬੰਨ੍ਹ ਦੇਣਾ, ਫਿਰ ਮੱਝ ਨੂੰ ਤੋਰਨਾ ਸੌਖਾ ਹੋ ਜੂ। ਬਾਈ ਕੋਲ ਘਰ ਦੀ ਬੈਕ ਸਾਈਡ ਤੇ ਪਸ਼ੂ ਰੱਖੇ ਆ, ਜਗ੍ਹਾ ਥੋੜੀ ਤੰਗ ਹੈ। ਆਓ ਪਹਿਲਾਂ ਆਪਾਂ ਇਸ ਗਾਂ ਬਾਰੇ ਬਾਈ ਤੋਂ ਜਾਣਕਾਰੀ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਬਾਈ। ਰਮਨਦੀਪ ਸਿੰਘ ਜੀ।
ਰਮਨਦੀਪ ਬਾਈ, ਆਪਾਂ ਅੱਜ ਦੋ ਨਗ ਵਿਕਾਊ ਕੀਤੇ ਆ, ਪਸ਼ੂ ਘਰ ਦੇ ਆ ਜਾਂ ਵਪਾਰ ਦਾ ਕੰਮ ਕਰਦੇ ਆ?
ਹਾਂਜੀ ਬਾਈ। ਨਹੀਂ ਬਾਈ, ਦੋਨੇ ਘਰ ਦੇ ਆ ਪਸ਼ੂ ਆਪਣੇ।
ਗਾਂ ਬਾਰੇ ਪਹਿਲਾਂ ਜਾਣਕਾਰੀ ਦੇ ਦਿਓ ਜੇ ਕਿੰਨਵਾਂ ਸੂਆ ਸੂਊਗੀ।
ਇਹ ਬਾਈ ਦੂਜਾ ਸੂਆ ਸੂਗੀ ਰਹੀ ਨਾਲ ਹੁਣ।
ਹਾਂ
ਇਹ ਆਪ ਏ ਬੀ ਐਸ ਦੇ ਕਿਸੇ ਸੀਮਨ ਦੀ ਹੈ, ਪਰ ਆਪਾਂ ਨੂੰ ਪਤਾ ਨਹੀਂ ਕਿਹੜੇ ਦੀ ਹੈ।
ਠੀਕ ਹੈ। ਹੁਣ ਇਹ ਦਿਨ ਕਿੰਨੇ ਕੁ ਲੈਂਦੀ ਹੈ?
ਦਿਨ ਬਾਈ ਇਹਦੇ ਮੰਨ ਕੇ ਚੱਲ ਅਗਲੀ ਅੱਠ ਤਰੀਕ ਨੂੰ ਇਹਦੇ ਨੌ ਮਹੀਨੇ ਪੂਰੇ ਹੁੰਦੇ ਆ।
ਅੱਠ ਦਸੰਬਰ ਨੂੰ, ਅੱਜ ਇੱਕੀ ਤਰੀਕ ਹੈ, ਦਸ ਏ ਤੇ ਅੱਠ ਓ, ਜਾਣੀ ਨੌ ਏ ਤੇ ਅੱਠ ਓ, ਸਤਾਰਾਂ ਦਿਨ ਹਜੇ ਪਏ ਆ ਹਨਾ।
ਅੱਠ ਦਸੰਬਰ ਨੂੰ, ਅੱਜ ਇੱਕੀ ਤਰੀਕ ਆ। ਹਾਂਜੀ ਹਾਂਜੀ, ਨੌ ਮਹੀਨੇ ਵਿੱਚ ਬਈ ਸਤਾਈ ਅਠਾਈ ਕਿਲੋ ਆਪਾਂ ਮਤਲਬ ਦਿਖਾ ਵੀ ਦੇ ਬਈ ਤੂੰ ਉਧਰ ਆਪਣੇ ਕਿਵੇਂ ਪਸ਼ੂ ਖੜੇ ਆ, ਇਸ ਤਰ੍ਹਾਂ ਆਪਾਂ ਨੂੰ ਇਹਨੇ ਬੰਨ ਕੇ ਦਿੱਤਾ।
ਦੁੱਧ ਬਾਈ ਪਹਿਲਾਂ ਦਾ ਕਿੰਨਾ ਕਰਿਆ ਇਹਦਾ? ਅੱਛਾ ਠੀਕ ਹੈ। ਰੇਟ ਇਹਦਾ ਕੀ ਰੱਖਦੇ ਹੋ?
ਰੇਟ ਬਈ ਫੋਨ ਤੇ ਰੱਖਾਂਗੇ।
ਦੱਸੋ ਹਜੇ ਪੰਦਰਾਂ ਤੋਂ ਸਤਾਰਾਂ ਦਿਨਾਂ ਦੀ ਕੱਚੀ ਹੈ, ਅੱਠ ਦਸੰਬਰ ਨੂੰ ਨੌ ਮਹੀਨੇ ਪੂਰੇ ਹੋਣਗੇ। ਤੁਰ ਗਏ ਬਾਈ। ਸੋ ਦੂਜਾ ਸੂਆ ਇਹਨੇ ਸੂਣਾ, ਘਰੇ ਬੰਨ ਕੇ ਰੱਖੇ ਹੋਏ ਪਸ਼ੂ ਆ, ਹਵਾਨਾ ਫਿਕਸ ਕੱਢੂਗੀ। ਅੱਜ ਤੁਹਾਨੂੰ ਕਿਉਂਕਿ ਮੱਝ ਦੀ ਵੀਡੀਓ ਦਿਖਾਉਣੀ ਸੀ ਤੇ ਨਾਲ ਹੀ ਇਹ ਦਿਖਾ ਦਿੰਦੇ ਆ, ਬਾਈ ਨੇ ਵੇਚਣੀ ਸੀ। ਜਿਹਨੂੰ ਪਸੰਦ ਆਵੇ ਕਾਲ ਕਰ ਲਿਓ ਤੁਸੀਂ। ਪ੍ਰੋਪਰ ਫਿਟਿੰਗ ਵਾਲਾ ਹਵਾਨਾ ਦੱਸੋ ਤੁਹਾਨੂੰ ਦੂਰੋਂ ਦਿਸਦਾ ਹੋਣਾ। ਧਲਿਆਰਾ ਪਾ ਲਿਆ ਸ਼ੌਂਕ ਹੀ ਆ, ਕਿਉਂਕਿ ਪਸ਼ੂ ਭੱਜਦਾ ਨੱਸਦਾ ਨਹੀਂ ਗਾ, ਹਾਲਾਂਕਿ ਉਹਦੀ ਅਲਕਤ ਜ਼ਰੂਰ ਮਨਾਉਣ ਲੱਗ ਪੈਂਦਾ ਪਸ਼ੂ। ਤੋ ਵੈਸੇ ਇਹਦੇ ਸੰਗਲ ਪਾਇਆ ਸੀ। ਲੈ ਚਲੋ ਬਾਈ, ਧਲਿਆਰੇ ਨਾਲ ਬਾਈ ਹੋਰੀ ਕਹਿੰਦੇ ਵੀ ਥੋੜਾ ਸੌਖਾ ਤੇ ਸੋਹਣਾ ਲੱਗਦਾ ਪਸ਼ੂ, ਤੋਰਨਾ ਸੌਖਾ ਹੋ ਜਾਂਦਾ। ਹਵਾਨਾ ਚੰਗਾ ਦੋਸਤੋ ਬੈਠਦਾ, ਹਜੇ ਦਿਨ ਇਹਦੇ ਬਾਕੀ ਹੈ। ਇੱਕ ਵਾਰ ਫੇਰ ਇੱਧਰ ਨੂੰ ਮੋੜ ਲਈਏ ਆਪਾਂ, ਜੇ ਥੋੜਾ ਹੋਰ ਹਵਾਨਾ ਦਿਖਾ ਦਈਏ।
ਮੋੜ ਲਾ ਮੋੜ, ਹਟ ਜਾ।
ਹਜੇ ਕੱਚੀ ਹੈ ਦੋਸਤੋ ਵੈੜ, ਇਹ ਗੱਲ ਧਿਆਨ 'ਚ ਰੱਖ ਲਿਓ। ਸੋ ਦੋਸਤੋ ਕਿਉਂਕਿ ਪਸ਼ੂ ਖੜੇ ਹੀ ਰਹਿੰਦੇ ਆ ਤੇ ਫਿਰ ਇੱਕ ਤਾਂ ਊਂ ਡਰਦੇ ਆ ਤੇ ਦੂਜਾ ਪਸ਼ੂ ਉਵੇਂ ਤੁਰਨਾ ਨਹੀਂ ਚਾਹੁੰਦਾ ਹੁੰਦਾ। ਹਜੇ ਇਹਦੇ ਦਿਨ ਵੀ ਬਾਕੀ ਹੈ। ਸੋ ਇਹ ਵੈੜ ਕੱਚੀ ਹੈ, ਜਿਹਨੂੰ ਅੱਜ ਸਮਝ ਆਉਂਦੀ ਹੈ ਕਾਲ ਕਰ ਲਿਓ। ਰੇਟ ਇਹਦਾ ਫੋਨ ਤੇ ਰੱਖਿਆ। ਹਵਾਨਾ ਇਹਦਾ ਬਹੁਤ ਸੋਹਣਾ ਦੋਸਤੋ, ਤੁਸੀਂ ਨੇੜੋਂ ਆ ਕੇ ਦੇਖ ਲੈਣਾ। ਪਹਿਲੇ ਨੰਬਰ ਤੇ ਗਾਂ। ਹੁਣ ਆਪਾਂ ਮੱਝ ਬਾਰੇ ਗੱਲ ਬਾਈ ਨਾਲ ਕਰਾਂਗੇ।
ਸੱਚ ਬਈ।
ਜਿਵੇਂ ਮੈਂ ਦੱਸਿਆ ਸੀ ਦੋਸਤੋ, ਸੰਗਲ ਪਹਿਲਾਂ ਪਾਇਆ ਰਿਹਾ ਤੇ ਹੁਣ ਸੰਗਲ ਪਾ ਕੇ ਅੰਦਰ ਬੰਨ੍ਹ ਦੇਣੀ ਹੈ, ਕਿਉਂਕਿ ਗਾਂ ਜਾਂ ਮੱਝ ਜਦੋਂ ਵੀਡੀਓ ਬਣਾਉਂਦੇ ਧਲਿਆਰਾ ਪਾਉਣੇ ਫਿਰ ਡਰ ਜਾਂਦਾ ਪਸ਼ੂ।
ਦੋਸਤੋ ਬਾਈ ਦੱਸਦਾ ਸੀ ਵੀ ਇਹਦੇ ਸੀਮਨ ਜਿਹੜਾ ਉਹ ਲੱਗਾ ਉਹ ਵੀ ਚੰਗਾ। ਕਿਹੜੇ ਬੁੱਲ ਦਾ ਲੱਗਾ ਬਾਈ?
ਰਮਾਡਾ ਤੋਂ ਗੱਭਣਾ ਬਈ, ਆਪਣੇ ਕੋਲੇ ਫੁੱਲ ਪ੍ਰੂਫ ਉਹਦਾ,
ਠੀਕ ਹੈ, ਉਹ ਸਿੱਕਾ ਜਿਹਾ ਹੈਗਾ ਸੰਭਾਲਿਆ?
ਸਾਰਾ ਕੁਝ ਹੈਗਾ ਜੀ। ਆਪਾਂ ਡਾਕਟਰ ਵੀ ਆਪਣੇ ਕੋਲੇ ਆ ਜਿਹੜੇ ਇਹਨਾਂ ਭਰਿਆ, ਆਪਣਾ ਗੱਲਬਾਤ ਕਰਾ ਦਿਆਂਗੇ।
ਠੀਕ ਹੈ, ਸੈਕਸਡ ਹੈ ਜਾਂ ਨੋ?
ਸੈਕਸਡ ਲੱਗਿਆ ਵਾ ਰਮਾਡਾ ਦਾ ਜੀ
ਠੀਕ ਹੈ, ਓਕੇ। ਦੋਸਤੋ ਅਰਮਾਡਾ ਬੁੱਲ ਦਾ ਸੈਕਸਡ ਸੀਮਨ ਲੱਗਾ।
ਇਹ। ਬਾਕੀ ਬਈ ਇਹ ਮਸ਼ੀਨ ਦੀ ਚਵਾਈ ਤੇ ਵੀ, ਹੱਥੀ ਚਵਾਈ ਤੇ ਵੀ ਜਿਵੇਂ ਮਰਜ਼ੀ ਚੋਲੋ, ਇੰਨੀ ਠੰਡੀ ਸੀਲ ਆ, ਵੈਸੇ ਲੱਤ ਨਹੀਂ ਚੱਕਦੀ।
ਠੀਕ
ਨਿਆਣਾ ਪਾਉਣਾ ਆਪਦੀ ਇੱਛਾ, ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ ਬਾਈ, ਬੰਨ ਦਿਓ ਇਹਨੂੰ ਅੰਦਰ। ਸੋ ਇਹ ਦੋਸਤੋ ਪਹਿਲੇ ਨੰਬਰ ਤੇ ਗਾਂ ਦੇਖ ਲਓ, ਇਹਦੇ ਹੁਣ ਸੰਗਲ ਹੀ ਪਾਤਾ ਕਿਉਂਕਿ ਪਹਿਲਾਂ ਵੀ ਸੰਗਲ ਪਾਇਆ ਸੀ। ਹਵਾਨਾ ਫਿਟਿੰਗ ਵਾਲਾ ਤੁਸੀਂ ਉਹ ਦੇਖ ਸਕਦੇ ਹੋ, ਬਹੁਤ ਸੋਹਣਾ ਹਵਾਨਾ, ਪਰ ਅਜੇ ਇਹ ਕੱਚੀ ਹੈ ਵੈੜ। ਅੱਛਾ ਵੀਰ, ਜਿਹੜੀ ਹੁਣ ਮੱਝ ਆਪਾਂ ਦਿਖਾਉਣੀ ਹੈ ਇਹਦੀ ਕੀ ਡਿਟੇਲ ਹੈ? ਇਹ ਕਿੰਨਵਾਂ ਸੂਆ ਸੂਈ ਹੈ?
ਇਹ ਬਈ ਮੱਝ ਦੂਜਾ ਸੂਆ ਹੁਣ ਇਸ ਟਾਈਮ ਸੂਈ ਆ।
ਹੂੰ
ਪਹਿਲੇ ਸੂਏ ਆਪਾਂ ਇਹ ਸਵੈਨ ਪਿੰਡ ਤੋਂ ਲਈ ਸੀ,
ਸਵੈਨ, ਇਹ ਕਿਹੜੇ ਸਟੇਟ ਦਾ ਪਿੰਡ ਹੈ?
ਹਰਿਆਣੇ ਚੋਂ, ਆ ਕੰਨੜੀ ਦੇ ਨਾਲ ਵਾਲਾ ਪਿੰਡ ਜਿਹੜਾ ਸਵੈਨ, ਇੱਥੋਂ ਲਈ ਸੀ ਬਈ ਆਪਾਂ ਪੰਜ ਚਾਰ ਦਿਨਾਂ ਦੀ ਸੂਈ।
ਹਰਿਆਣੇ ਚੋਂ ਲਈ ਸੀ। ਠੀਕ ਹੈ ਠੀਕ ਹੈ
ਪਿੱਛੇ ਇਹਦੇ ਉਹ ਅੰਦਰ ਖੜੀ ਹੈ ਕੱਟੀ, ਉਹ ਆਈ ਸੀ।
ਠੀਕ ਹੈ। ਹੂੰ
ਤੇ ਮੰਨ ਕੇ ਚਲੋ ਉਹਨੇ ਪਹਿਲੇ ਸੂਏ ਬਹੁਤ ਚੰਗਾ ਦੁੱਧ ਦਿੱਤਾ ਜੀ, ਜੀ ਜੂ ਨਾ ਲਾਉਣ ਦੇ ਬਾਵਜੂਦ ਵੀ ਪੰਦਰਾਂ ਪਲੱਸ ਚੱਲੀ ਗਈ ਹੈ।
ਪੰਦਰਾਂ ਕਿਲੋ ਵਾਂਗੂ ਪਹਿਲਾਂ ਦੁੱਧ ਪਾ ਗਈ।
ਹਾਂ, ਆਰਾਮ ਨਾਲ ਹੀ, ਬੜੇ ਆਰਾਮ ਨਾਲ, ਥੋੜ੍ਹਾ ਜਿਹਾ ਖਾਣ ਪੀਣ ਦੀ ਵੀ ਦਿੱਕਤ ਮੰਨੀ ਪਹਿਲੇ ਸੂਏ ਨੇ।
ਠੀਕ ਹੈ। ਅੱਛਾ, ਇਹ ਕੀ ਇਹ ਬੱਚਾ ਫਿਰ ਇਸ ਤਰ੍ਹਾਂ ਕਿਵੇਂ ਦੇਗੀ ਇਹ?
ਤੇ ਇਹਦਾ ਜੀ ਉਹ ਮੇਰੇ ਡੈਡੀ ਨੂੰ ਸ਼ੌਂਕ ਨੀਲੀ ਦਾ, ਉਹ ਬਹੁਤ ਟਾਈਮ ਦਾ ਫਿਰਦਾ ਸੀ। ਉਹ ਇੱਕ ਦਿਨ ਮੈਂ ਘਰੇ ਨਹੀਂ ਸੀ, ਉਹਨੇ ਨੀਲੀ ਦਾ ਟੀਕਾ ਭਰਾਤਾ। ਉਹਨੂੰ ਮੈਂ ਵੈਸੇ ਦੱਸਿਆ ਵੀ ਸੀ ਵੀ ਜੇ ਤੂੰ ਨੀਲੀ ਦਾ ਬੱਚਾ ਲੈਣਾ ਆਪਾਂ ਨੀਲੀ ਮੱਝ ਚੋਂ ਲੈ ਲਾਂਗੇ, ਨੀਲੀ ਰਾਵੀ ਚੋਂ।
ਠੀਕ ਹੈ, ਹਾਂ।
ਉਹ ਬਸ ਉਹ ਥੋੜ੍ਹਾ ਜਿਹਾ ਆਪਦੇ ਦਿਮਾਗ ਨਾਲ
ਅੱਛਾ, ਬੱਚਾ ਕੀ ਦੇਗੀ ਇਹ?
ਬੱਚਾ ਕੱਟਾ ਜੀ।
ਇਹ ਫਿਰ ਜੇ ਕੱਟੀ ਦੇ ਜਾਂਦੀ ਫਿਰ ਰੱਖ ਲੈਣੀ ਸੀ।
ਹਾਂ, ਕੱਟੀ ਦੇ ਜਾਂਦੀ ਤਾਂ ਫਿਰ ਜੀ ਮੌਕੇ ਤੇ ਹੋਰ ਹੀ ਦਿਮਾਗ ਬਦਲ ਜਾਂਦੇ, ਫਿਰ ਕੱਟੀ ਤਾਂ ਆਪਾਂ ਨੂੰ ਇਹਦੀ ਰੱਖਣੀ ਰੱਖਣੀ ਸੀਗੀ।
ਅੱਛਾ
ਬਾਕੀ ਥੋੜ੍ਹੀ ਜਿਹੀ ਆਪਾਂ ਨੂੰ ਆਹ ਪ੍ਰੋਬਲਮ ਆਈ, ਇਹਦੇ ਕਰਕੇ ਆਹ ਉੱਚਾ ਕਰਕੇ ਪਾਉਣਾ ਜੀ।
ਅੱਛਾ,
ਪਸ਼ੂ ਤੁਸੀਂ ਦੇਖੇ ਅੰਦਰ ਔਖਾ ਵਾਲਾ ਹੋਇਆ ਖੜਾ, ਪਸ਼ੂ ਜ਼ਿਆਦੇ ਹੋਏ ਖੜੇ ਆ।
ਅੰਦਰ ਨਗ ਹੋਰ ਵੀ ਹੈ ਮੇਰੇ ਖਿਆਲ 'ਚ।
ਹਾਂਜੀ, ਬਹੁਤ ਆਈ ਨਗ।
ਠੀਕ ਹੈ, ਮਤਲਬ ਉਹ ਬੱਚੇ ਜਿਵੇਂ ਕਈ ਵਾਰ ਡਾਟ ਪੈ ਜਾਂਦਾ, ਮੱਝ ਇਦਾਂ ਦੇ ਨਾ ਪਾਉਂਦੀ ਹੈ ਵੀ ਇਹ ਨੀਲੀ ਰਾਵੀ ਦਾ ਸੀਮਨ ਲਵਾਉਣ ਕਰਕੇ ਇਦਾਂ।
ਨੀਲੀ ਰਾਵੀ ਦਾ ਸੀਮਨ ਲਵਾਉਣ ਕਰਕੇ ਪਾਇਆ ਜੀ, ਆਪਣੇ ਕੋਲ ਇਹਦਾ ਵੀ ਪ੍ਰੂਫ ਪਿਆ ਜੀ।
ਪਿਛਲੀ ਸੂਏ ਦੀ ਇਹਦੀ ਕੱਟੀ ਹੈਗੀ ਹੈ?
ਹਾਂਜੀ, ਉਹ ਅੰਦਰ ਖੜੀ ਆ, ਨਾਲੇ ਤੁਸੀਂ ਝਲਕ ਮਰਾ ਦਿਓ ਜੀ ਅੰਦਰ ਪਸ਼ੂਆਂ ਦੀ।
ਦੋਸਤੋ ਮੈਂ ਇੱਕ ਵਾਰ ਮੈਂ ਉਹ ਕੱਟੀ ਵੀ ਦਿਖਾ ਦਿੰਦਾ ਜਿਹੜੀ ਇਹਦੇ ਨਾਲ ਪਿਛਲੇ ਸੂਏ ਚ ਆਈ ਸੀ। ਪਹਿਲਾ ਸੂਆ ਸੂਈ ਬਾਈ ਨੇ ਮੱਝ ਲਿਆਂਦੀ ਸੀ। ਮੈਂ ਜਗ੍ਹਾ ਜਿਹੜੀ ਬਾਈ ਕੋਲ ਤੰਗ ਹੈ ਦੋਸਤੋ, ਇੱਧਰ ਦੀ ਆਪਾਂ ਇੱਕ ਵਾਰ ਦੇਖਦੇ ਹਾਂ।
ਇੱਧਰ ਦੀ ਹੋ ਜਾ,
ਇਹ ਕੱਟੀ ਸਾਹਮਣੇ ਹੈ ਇਹਦੀ।
ਹੋ ਜਾ ਬਾਈ, ਗਾਂਹ ਹੋਰ ਹੋ ਜਾ
ਸੋ ਇਹ ਕੱਟੀ ਹੈ ਦੋਸਤੋ ਸਾਹਮਣੇ ਖੜੀ ਹੈ ਜਿਹੜੀ, ਇਸ ਦਾ ਰਵਾ। ਅੰਦਰ ਪਸ਼ੂ ਹੋਰ ਵੀ ਹੈਗੇ ਆ, ਤੁਸੀਂ ਦੇਖੋਗੇ ਸਾਰਾ ਹੀ ਬਰਾਂਡਾ ਭਰਿਆ ਹੋਇਆ। ਕੱਟੀ ਜਿਹੜੀ ਹੈ ਇੱਕ ਵਾਰ ਦੇਖ ਲਓ, ਸੋਹਣੀ ਕੱਟੀ ਨੂੰ ਜਨਮ ਦਿੱਤਾ ਮੱਝ ਨੇ। ਇਹ ਕੱਟੀ ਹੈ ਸਾਰੀ ਕਾਲੀ ਕੱਟੀ, ਪਰ ਅੰਦਰ ਹੀ ਵੱਜਣ ਕਰਕੇ ਰੰਗ ਥੋੜਾ ਫਿੱਕਾ ਜਿਹਾ ਤੁਹਾਨੂੰ ਦਿਸਦਾ ਨਾ। ਸੋ ਇਹ ਝੋਟੀ, ਇਹ ਮੱਝ ਤਾਜੀ ਬਿਲਕੁਲ ਸੂਈ ਵੀ ਹੈ ਬਈ। ਹਜੇ ਜੇਰ ਤਾਂ ਇਹਦੀ ਪੈਣ ਵਾਲੀ ਹੈ ਨਾ?
ਨਾ। ਹਾਂ ਬਾਈ, ਜੇਰ ਪੈਣ ਵਾਲੀ ਤੁਹਾਡੇ ਆਏ ਤੋਂ ਸੂਈ ਹੈ ਦੋ ਪੰਜ ਸੱਤ ਮਿੰਟ ਪਹਿਲਾਂ ਹੀ ਜੀ।
ਠੀਕ ਹੈ, ਪੰਜ ਸੱਤ ਮਿੰਟ ਪਹਿਲਾਂ ਹੀ ਸੂਈ ਹੈ।
ਹਾਂਜੀ ਹਾਂ, ਆ ਬੱਚਾ ਲਾਏ ਮਾਰੀਆਂ ਧਾਰਾਂ ਜੀ।
ਅੱਛਾ, ਇੱਥੇ ਦੁੱਧ ਕੱਢਿਆ ਹੋਇਆ ਇਹ ਦੁੱਧ? ਅੱਛਾ, ਵੈਸੇ ਧਾਰਾਂ ਮਾਰ ਕੇ ਵੇਖੀਆਂ
ਹਾਂ, ਮਾਰ ਕੇ ਤੇ ਮਾਰ ਮਾਰਨੀ ਤਾਂ ਮਾਰ ਵੀ ਦਿੰਦੇ ਆਪਾਂ।
ਬਹੁਤ, ਕੋਈ ਨਹੀਂ। ਅੱਛਾ, ਇਹ ਰੇਟ ਇਹਦਾ ਕੀ ਰੱਖਦੇ ਹੋ ਬਾਈ?
ਰੇਟ ਫੋਨ ਤੇ ਆ ਜੀ।
ਤੋਰ ਦਈਏ ਇਹਨੂੰ। ਦੋਸਤੋ ਨੇ ਕੱਟੇ ਨੂੰ ਜਨਮ ਦਿੱਤਾ ਹੈ ਤੇ ਬਾਈ ਦੇ ਫਾਦਰ ਸਾਹਿਬ ਨੂੰ ਸ਼ੌਂਕ ਨੀਲੀ ਰਾਵੀ ਨਸਲ ਦਾ।
ਤੋਰ
ਬਾਈ ਕਹਿੰਦਾ ਵੀ ਉਹ ਘਰੇ ਫਾਦਰ ਸਾਹਿਬ ਸੀ ਇਹਨਾਂ ਦੇ ਤੇ ਉਹਨਾਂ ਨੇ ਇਹਦੇ ਟੀਕਾ ਜਿਹੜਾ ਉਹ ਨੀਲੀ ਰਾਵੀ ਦਾ ਲਵਾਤਾ।
ਤੋਰੀ ਇੱਧਰ ਐਂ ਘੁਮਾ ਤੋਰੀ।
ਵੈਸੇ ਮੱਝ ਮੁਰਾ ਦੀ ਹੈ, ਥਣ ਸੋਹਣਾ, ਬਹੁਤ ਸੋਹਣਾ ਥਣ ਹੈ। ਪੰਦਰਾਂ ਪਲੱਸ ਬਾਈ ਕਹਿੰਦਾ ਵੀ ਪਹਿਲੇ ਸੂਏ ਦੁੱਧ ਦੇ ਗਈ ਸੀ ਤੇ ਦੂਜਾ ਸੂਆ ਸੂਈ ਹੈ। ਰੇਟ ਫੋਨ ਤੇ ਹੈ। ਹਵਾਨਾ ਜਿਹੜਾ ਹੁਣ ਦਾ ਤੁਸੀਂ ਦੇਖ ਲਓ, ਕਿਉਂਕਿ ਅਜੇ ਸਿਰਫ ਧਾਰਾਂ ਦੋ ਚਾਰ ਮਾਰੀਆਂ ਹੋਣੀਆਂ ਬਾਈ ਨੇ, ਬਾਕੀ ਭਰੇ ਹਵਾਨੇ 'ਚ ਹੀ ਹੈ। ਤਾਜ਼ਾ ਸੂਆ ਪਸ਼ੂ ਕਈ ਵਾਰਾਂ ਜਦੋਂ ਵੀਡੀਓ ਐਵੇਂ ਬਣਾਉਣੇ ਆ ਤਾਂ ਲੱਗਦਾ ਹੁੰਦਾ ਵੀ ਇਹ ਤੋਰ ਆਏ ਕਾਹਤੋਂ, ਕਿਉਂਕਿ ਜ਼ੋਰ ਲੱਗਾ ਹੁੰਦਾ ਪਸ਼ੂ ਦਾ ਸੂਣ ਲੱਗੇ ਦਾ, ਥੋੜਾ ਉਹਦਾ ਥਕਾਵਟ ਪਸ਼ੂ ਮੰਨਦਾ ਹੁੰਦਾ। ਜਦੋਂ ਦਿਨ ਹੋ ਗਏ ਪੰਜ ਚਾਰ, ਫਿਰ ਇਹੀ ਮੱਝ ਦੀ ਚਾਲ ਤਾਲ ਹੋਰ ਲੱਗੂਗੀ। ਬਰੀਕ ਚਮੜੀ ਦੀ ਮੱਝ ਹੈ, ਚੰਗੀ ਅਗਾੜੀ ਦਿੰਦੀ ਹੈ ਤੇ ਪਿਛਾਂਹ ਨੂੰ ਹਵਾਨਾ ਤੁਸੀਂ ਵੀਡੀਓ 'ਚ ਦੇਖ ਹੀ ਲਿਆ। ਸਿੰਗ ਬਿਲਕੁਲ ਛੋਟਾ ਤੇ ਸੋਹਣਾ ਕੁੰਡਾ ਸਿੰਗ ਹੈ। ਰੇਟ ਇਹਦਾ ਫੋਨ ਤੇ ਰੱਖਿਆ ਹੈ। ਕਟਿੰਗ ਬਾਈ ਨੇ ਸ਼ੌਂਕ ਨਾਲ ਕਰਤੀ ਸੀ ਤੇ ਹਰਿਆਣੇ ਦੇ ਵਿੱਚੋਂ ਪਿਛਲੇ ਸੂਏ ਮੱਝ ਇਹ ਖਰੀਦੀ ਹੈ। ਤੁਹਾਨੂੰ ਮੈਂ ਥਣ ਇਹਦੇ ਫੇਰ ਦਿਖਾਊਂਗਾ ਦੋਸਤੋ, ਬੜਾ ਸੋਹਣਾ ਇਹਦਾ ਨਰੋਆ ਥਣ ਲੱਗਾ ਹੈ। ਖੈਰ ਤਾਜ਼ਾ ਸੂਆ ਪਸ਼ੂ ਜਿਹੜਾ ਉਹ ਇੱਕ ਵਾਰ ਜਦੋਂ ਇਹ ਦੁੱਧ ਤੇ ਆ ਜੂਗੀ ਉਦੋਂ ਜਗਣ ਲੱਗਣਾ ਇਹਨੇ ਥਣ ਹਵਾਨੇ ਵੱਲੋਂ ਵੀ। ਥਣ ਜਿਹੜੇ ਉਹ ਤੁਸੀਂ ਦੇਖ ਲਓ ਪਸਮਾਲ ਚ।
ਬਾਕੀ ਬਾਈ ਨਾ ਇਹਦੇ ਨਾ ਦਿਨ ਬਾਈ ਤਰੀਕ ਨੂੰ ਦਸ ਮਹੀਨੇ ਪੂਰੇ ਹੁੰਦੇ ਸੀ ਤੇ ਬਸ ਥੋੜੀ ਜਿਹੀ ਆਪਣੇ ਨਾ ਜਗ੍ਹਾ ਦੀ ਕੋਈ ਪ੍ਰੋਬਲਮ ਕਰਕੇ ਪਸ਼ੂ ਤੰਗ ਹੁੰਦੇ ਆ ਸੂਣ ਵਾਲੇ ਜੇ ਚੰਗੇ ਪਸ਼ੂ, ਉਹਦੇ ਕਰਕੇ ਇਹ ਮੰਨ ਕੇ ਚੱਲ ਵੀ ਇੱਕ ਅੱਧਾ ਦਿਨ ਦਸ ਮਹੀਨੇ ਤੋਂ ਪਹਿਲਾਂ ਹੀ ਸੂਪੀ।
ਅੱਛਾ ਅੱਛਾ ਹੂੰ ਦਸ ਮਹੀਨੇ ਜਿਹੜੇ ਉੱਤੇ ਲੈਣੇ ਸੀ ਉਹ ਤਾਂ ਲੈਣੇ ਕਿ ਜਿਹੜੇ ਉਹਨਾਂ ਚੋਂ ਪੂਰੇ ਵੀ ਨਹੀਂ ਕੀਤੇ।
ਹਾਂ, ਉਹ ਪੂਰੀ ਨਹੀਂ ਕਰੀ, ਇੱਕ ਦੋ ਦਿਨ ਪਹਿਲਾਂ ਸੂਪੀ।
ਠੀਕ ਹੈ,
ਬਾਕੀ ਇਹ ਨਾ ਲੰਮਾ ਟਾਈਮ ਇੰਨਾ ਜ਼ਿਆਦਾ ਦੁੱਧ ਦਿੰਦੀ ਹੈ, ਯਾਨੀ ਕਿ ਗਾਂ ਵਾਲਾ ਟਾਈਪ ਆ ਵੀ ਡਰਾਈ ਕਰਨੀ ਪੈਂਦੀ ਹੈ, ਇਹ ਵੀ ਗੱਲ ਨਾਲ
ਅੱਛਾ ਠੀਕ ਹੈ। ਸੋ ਦੁੱਧ ਦੋਸਤੋ ਲੰਬਾ ਟਾਈਮ ਦਿੰਦੀ ਹੈ।
ਵਧੀਆ ਫੈਟ ਦੇ ਨਾਲ ਦੁੱਧ ਦਿੰਦੀ ਆ, ਇਹ ਵੀ ਨਹੀਂ।
ਠੀਕ ਹੈ। ਸੋ ਬਹੁਤ ਸੋਹਣਾ ਥਣ ਆ, ਖੈਰ ਜੋਸ਼ ਫੁੱਲ ਆ ਥਣਾਂ ਦੇ ਵਿੱਚ। ਹਵਾਨੇ 'ਚ ਥੋੜੇ ਜਿਹੇ ਵਾਲ ਢਿੱਲ ਹਜੇ ਦੀਂਦੀ ਹੈ, ਉਹ ਕਈ ਵਾਰਾਂ ਪਸ਼ੂ ਪਹਿਲਾਂ ਸੂਣ ਨਾ ਹੋ ਜਾਂਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਨਗ ਟੋਟਲ ਦੋ ਵਿਕਾਊ ਸੀ ਬਾਈ ਕੋਲ, ਦੋਨੇ ਤੁਹਾਨੂੰ ਦਿਖਾਤੇ ਆ। ਸੋ ਦੋਸਤੋ ਵੀਡੀਓ ਕਿਉਂਕਿ ਦੋ ਨਗਾਂ ਦੀ ਹੈ ਤੇ ਆਪਾਂ ਇਹ ਕਰਦੇ ਆਂ ਵੀ ਇਹਦੇ 'ਚ ਤੁਹਾਨੂੰ ਇਹ ਮੱਝ ਦੀਆਂ ਧਾਰਾਂ ਵੀ ਦਿਖਾਉਂਦੇ ਹਾਂ। ਬਸ ਬਾਈ ਬੱਚਾ ਚੱਟ ਲੈਂਦੇ ਨੂੰ ਤੇ ਤੂੰ ਧਾਰਾਂ ਮਾਰ ਦੇ। ਤੇ ਇੱਕ ਵਾਰ ਤੁਸੀਂ ਧਾਰਾਂ ਦੇਖਿਓ, ਅਗਲੇ ਥਣਾਂ 'ਚੋਂ ਸਾਫ਼ ਸੁਥਰੀ ਧਾਰ ਬਿਲਕੁਲ ਦਿੰਦੀ ਹੈ। ਬਾਈ ਪਿਛਲਿਆਂ 'ਚੋਂ ਮਾਰੀ ਧਾਰਾਂ, ਸ਼ਾਰਟ ਵੀਡੀਓ ਬਣਾਵਾਂਗੇ, ਜ਼ਿਆਦਾ ਨਾ ਮਾਰੀ। ਬਿਲਕੁਲ ਸਾਫ਼ ਧਾਰਾਂ ਦੋਸਤੋ ਪਿਛਲੇ ਥਣਾਂ 'ਚੋਂ। ਬਸ ਠੀਕ ਹੈ ਬਾਈ, ਚਵਾਈ ਦੀ ਵੀ ਚੰਗੀ ਹੈ ਤੇ ਮੱਝ ਸੀਲ ਸ਼ਰੀਫ ਵੀ ਦਿਸਦੀ ਹੈ। ਬਾਕੀ ਤੁਸੀਂ ਆ ਕੇ ਦੇਖ ਲਿਓ। ਪੇਮੈਂਟ ਜਿਹੜੀ ਦੋਸਤੋ ਰੇਟ ਹੈ ਉਹ ਫੋਨ ਤੇ ਹੈ, ਉਹ ਤੁਹਾਨੂੰ ਕਾਲ ਕਰਕੇ ਪਤਾ ਕਰਨਾ ਪੈਣਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।